ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਪਹੁੰਚ ਗਏ ਸੀਗੇ ਖੰਨੇ, ਤੇ ਘਰੇ ਤੁਰਨ ਲੱਗੇ ਆਪਾਂ ਵਲੌਗ ਸ਼ੁਰੂ ਨਹੀਂ ਕੀਤਾ ਸੀਗਾ, ਖੰਨੇ ਆ ਕੇ ਸ਼ੁਰੂ ਕੀਤਾ ਵਾ। ਤੇ ਆਪਣੀ ਯਾਤਰਾ ਹੈਗੀ ਸ੍ਰੀ ਫ਼ਤਹਿਗੜ੍ਹ ਸਾਹਿਬ ਦੀ, ਤੇ ਹੁਣ ਆਪਾਂ ਫ਼ਤਹਿਗੜ੍ਹ ਸਾਹਿਬ ਨੂੰ ਜਾ ਰਹੇ ਹਾਂ। ਤੇ ਰਾਹ 'ਚ ਖੜੇ ਸੀਗੇ, ਚੰਨੇ ਹੋਣੀ ਸੀਗੇ, ਬੀਜੀ ਹੋਣੀ ਸੀ, ਇਹਨਾਂ ਨੂੰ ਨਾਲ ਲੈ ਕੇ ਜਾਣਾ ਸੀਗਾ। ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਇਹਨਾਂ ਦੀਆਂ ਕਲਿੱਪਾਂ, ਕਰਾਉਂਦੇ ਹਾਂ ਦਰਸ਼ਨ। ਠੀਕ ਆ ਜੀ, ਬਾਏ। ਛੱਡ ਦਿਓ, ਉੱਤੇ ਨੂੰ ਰੱਖੀਆਂ, ਹੱਥ ਪਰੇ ਕਰ ਲੈ। ਲਓ ਜੀ, ਆਪਾਂ ਚੱਲੇ ਸੀਗੇ ਸ੍ਰੀ ਫ਼ਤਹਿਗੜ੍ਹ ਸਾਹਿਬ ਦੀ ਯਾਤਰਾ ਵਾ ਅੱਜ, ਤੇ ਆਪਾਂ ਮੁੰਡੇ ਨੂੰ ਬੰਨਣ ਲੱਗੇ ਸੀਗੇ ਪਰਨਾ। ਚੰਨਾ ਜੀ ਬੁਲਾਓ ਸਤਿ ਸ੍ਰੀ ਅਕਾਲ ਟਾਈਮ ਨੂੰ। ਵਾਲ ਹੀ ਨਹੀਂ ਸੈੱਟ।
ਮਾਮਾ, ਮੇਰੇ ਬਾਲ ਹੀ ਨਹੀਂ ਸੈੱਟ ਹੋਣ ਦੇ।
ਇੱਧਰ ਵੇ, ਚੰਨੇ ਦੀ ਟੌਰ ਬਣ ਗਈ ਆ ਨਾ ਚੰਨੇ। ਆਣੇ ਲੜ ਵੀ ਪੂਰਾ ਘੈਂਟ ਆਇਆ। ਖੰਨੇ ਪਹੁੰਚ ਗਏ ਸੀਗੇ ਆਪਾਂ, ਤੇ ਕਰਾਉਂਦੇ ਸਾਨੂੰ ਝੰਡਿਆਂ ਦੀ ਦਰਸ਼ਨ। ਆ ਦੋ ਝੋਟੇ ਜਾਣਗੇ ਕਾਲੇ, ਸੇਮ ਸੇਮ। ਤੇ ਹੋਰ ਵੀਰੇ ਕੀ ਹਾਲ ਆ? ਵੀਰ ਜੀ ਕੀ ਹਾਲ ਨੇ?
ਠੀਕ ਆ ਜੀ।
ਠੀਕ ਹੋ? ਹੋਰ ਵੀਰੇ? ਵਧੀਆ ਹੀ ਵਧੀਆ।
ਵਧੀਆ ਜੀ, ਵਧੀਆ।
ਚੰਨਾ ਜੀ ਕੁਛ ਕਹਿਣਾ ਚਾਹੋਗੇ?
ਬਾ ਵੀਰੇ, ਧੰਨਵਾਦ ਤੁਹਾਡਾ ਪਰਨਾ ਬੰਨਣ ਦਾ ਵੀਰੇ, ਫਤਿਹਗੜ੍ਹ ਸਾਹਿਬ।
ਕਿੱਥੇ ਚੱਲੇ ਆ ਆਪਾਂ? ਕਿੱਥੇ ਚੱਲੇ ਆ ਅੱਜ? ਹਾਂ, ਹੋਰ ਵੀਰੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ। ਹਾਂ, ਚਲੋ ਜੀ, ਆਪਾਂ ਹੁਣ ਤੁਹਾਨੂੰ ਰਸਤੇ 'ਚ ਮਿਲਦੇ ਆ, ਜੋ ਜੋ ਕਰਾਂਗੇ, ਜੋ ਜੋ ਦਿਖਾਵਾਂਗੇ ਤੁਹਾਨੂੰ ਸਾਰਾ। ਠੀਕ ਆ ਜੀ, ਓਕੇ।
ਲੋ ਜੀ, ਆਪਾਂ ਮੱਥਾ ਟੇਕ ਆਏ, ਹੁਣੇ ਉਤਰੇ ਆ ਥੱਲੇ ਮੱਥਾ ਟੇਕ ਕੇ। ਤੇ ਜਿਵੇਂ ਜਿਵੇਂ ਜਾਵਾਂ ਤੁਹਾਨੂੰ ਵੀਡੀਓ ਦਿਖਾਈ ਜਾਵਾਂ। ਲੋ ਜੀ, ਆਪਾਂ ਆ ਗਏ ਜੋਤੀ ਰੂਪ ਸਾਹਿਬ ਗੁਰਦੁਆਰਾ, ਕਰੋ ਦਰਸ਼ਨ।
ਬਲਿਹਾਰੀ ਗੁਰ ਆਪਣੇ ਤਿਉ ਹਰੀ ਸਦਵਾਰੇ।
ਲੋ ਜੀ, ਅਸੀਂ ਪਹੁੰਚ ਗਏ ਟੋਡਰਮਲ ਦੀ ਹਵੇਲੀ।
ਕੰਮ ਵੀਰੇ ਵਿੱਚ ਨੂੰ ਬੰਦ ਕਰਤਾ ਸੀਗਾ।
ਜਦੋਂ ਅਸੀਂ ਆਏ ਸੀ ਵਿੱਚ ਕੰਮ ਕਰਤਾ, ਫੇਰ ਸ਼ੁਰੂ ਕਰਤਾ ਦੁਬਾਰਾ। ਲੋ ਜੀ, ਕਰੋ ਦਰਸ਼ਨ ਟੋਡਰਮਲ ਦੀ ਹਵੇਲੀ ਦੇ। ਹਾਂ, ਬੰਦੇ ਆਪਣੇ ਨਾਲ ਆਏ ਨੇ ਮੁੰਡੇ, ਤੇ ਇੱਧਰ ਬਾਬਾ ਜੀ ਆਏ ਨੇ ਨਾਲ।
ਇਹ ਨੌਕਰਾਂ ਦੇ ਕਮਰੇ ਨੇ। ਇੱਥੇ ਨੌਕਰਾਂ ਦੇ ਕਮਰੇ ਸੀਗੇ।
ਆਪਾਂ ਫ਼ਤਹਿਗੜ੍ਹ ਸਾਹਿਬ ਤੋਂ ਪਹੁੰਚ ਗਏ ਸੀਗੇ ਸਿੱਧਾ ਕੀਰਤਪੁਰ ਸਾਹਿਬ, ਤੇ ਕਰੋ ਜੀ ਦਰਸ਼ਨ ਕੀਰਤਪੁਰ ਸਾਹਿਬ ਦੇ। ਲਓ ਜੀ, ਆਹ ਭਰਾ ਆਪਣੇ ਨਾਲ ਸੀਗੇ, ਚਾਰ ਜਣੇ, ਪੰਜਵਾਂ ਮੈਂ। ਤੇ ਫ਼ਤਹਿਗੜ੍ਹ ਸਾਹਿਬ ਤੋਂ ਹੁਣ ਆਪਾਂ ਕੀਰਤਪੁਰ ਸਾਹਿਬ ਤੋਂ ਜਾਵਾਂਗੇ ਸ਼੍ਰੀ ਅਨੰਦਪੁਰ ਸਾਹਿਬ, ਤੇ ਉੱਥੇ ਜਾ ਕੇ ਤੁਹਾਨੂੰ ਕਰਾਵਾਂਗੇ ਦਰਸ਼ਨ। ਓਕੇ ਜੀ।
ਤੇ ਗਾਤੇ ਗਾਤੇ ਖੰਡੇ ਦੋ ਧਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ, ਦਾੜੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ।